ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੇ ਵੱਲੋਂ ਸ਼ਰੇਆਮ ਹੀ ਗੁੰ.ਡਾ.ਗਰਦੀ ਕੀਤੀ ਗਈ ਹੈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਇਸ ਮੁਲਾਜ਼ਮ ਦੇ ਵੱਲੋਂ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਵਿਅਕਤੀ ਨੂੰ ਉਸ ਦੀ ਗਰਦਨ ਤੋਂ ਫੜਿਆ ਜਾਂਦਾ ਹੈ ਤੇ ਬਾਹਰ ਲੈ ਜਾਂਦੇ ਹੋਏ, ਘਸੀਟਦੇ ਹੋਏ ਉਸ ਨੂੰ ਪਹਿਲਾਂ ਤਾਂ ਬਾਹਰ ਲੈ ਕੇ ਜਾਂਦਾ ਹੈ, ਜਿਸ ਦੇ ਮਗਰੋਂ ਥੱਪੜ ਵੀ ਜੜੇ ਜਾਂਦੇ ਨੇ। ਤਾਂ ਇਸ ਪੂਰੇ ਅ, ਮਾਮਲੇ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜੋ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਪੀਪੀਆਰ ਮਾਰਕੀਟ ਅ, ਜਲੰਧਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਦੇ ਵੱਲੋਂ ਗੁੰ.ਡਾ.ਗਰਦੀ ਕੀਤੀ ਗਈ ਹੈ। ASI ਰੈਂਕ ਦੇ ਇਹ ਮੁਲਾਜ਼ਮ ਨੇ, ਜਿਸ ਦੇ ਵੱਲੋਂ ਪੀਪੀਆਰ ਮਾਰਕੀਟ ਦੇ ਵਿੱਚ ਬਣੇ ਰੈਸਟੋਰੈਂਟ ਦੇ ਅੰਦਰੋਂ ਇੱਕ ਕਰਮਚਾਰੀ ਨੂੰ ਪਹਿਲਾਂ ਤਾਂ ਗਰਦਨ ਤੋਂ ਫੜ ਕੇ ਬਾਹਰ ਘਸੀਟਿਆ ਗਿਆ, ਜਿਸ ਦੇ ਮਗਰੋਂ ਉਸ ਨੂੰ ਕੁੱਟਿਆ ਗਿਆ, ਉਸ ਦੇ ਥੱਪੜ ਜੜੇ ਗਏ। ਤਾਂ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਜਿਸ ਵੇਲੇ ਕਰਮਚਾਰੀ ਆਪਣੇ ਰੈਸਟੋਰੈਂਟ ਦੇ ਅੰਦਰ ਸਮਾਨ ਸਮੇਟ ਰਹੇ ਸੀ, ਇਸ ਦੇ ਨਾਲ ਹੀ ਮੈਨੇਜਰ ਦੇ ਵੱਲੋਂ ਕੈਸ਼ ਦਾ ਆਪਣਾ ਕੰਮ ਕਰਿਆ ਕਰਿਆ ਜਾ ਰਿਹਾ ਸੀ, ਉਸ ਵੇਲੇ ਅਚਾਨਕ ਹੀ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਜਿਹੜਾ ਆਉਂਦਾ, ਇਸ ਦੇ ਨਾਲ ਹੀ ਪਹਿਲਾਂ ਤਾਂ ਸਵਾਲ ਜਵਾਬ ਕਰਨੇ ਸ਼ੁਰੂ ਕੀਤੇ ਜਾਂਦੇ ਨੇ ਕਿ ਇੰਨੀ ਰਾਤ ਨੂੰ ਆਖਿਰ ਰੈਸਟੋਰੈਂਟ ਕਿਉਂ ਚੱਲ ਰਿਹਾ, ਤੇ ਜਿਸ ਦੇ ਮਗਰੋਂ ਅ, ਜਿਹੜਾ ਵਿਅਕਤੀ ਸੀ ਉਸ ਦਾ ਇਹ ਉਸ ਦੇ ਵੱਲੋਂ ਇਹ ਜਵਾਬ ਦਿੱਤਾ ਗਿਆ ਕਿ ਇੱਕ ਗ੍ਰਾਹਕ ਜਿਹੜਾ ਫਿਲਹਾਲ ਦੀ ਘੜੀ ਵਿੱਚ ਰੈਸਟੋਰੈਂਟ ਦੇ ਅੰਦਰ ਬੈਠਿਆ ਹੋਇਆ ਹੈ, ਜਿਵੇਂ ਹੀ ਉਹ ਬਾਹਰ ਜਾਏਗਾ ਉਵੇਂ ਹੀ ਉਹਨਾਂ ਦੇ ਵੱਲੋਂ ਸ਼ਟਰ ਜਿਹੜਾ ਡਾਊਨ ਕਰ ਦਿੱਤਾ ਜਾਏਗਾ। ਪਰ ਇਹਨਾਂ ਤਮਾਮ ਗੱਲਾਂ ਦੇ ਵਿੱਚ ਵਿਅਕਤੀ ਦਾ ਇਹ ਕਹਿਣਾ ਸੀ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਇਹ ਗੁੰ.ਡਾ.ਗਰਦੀ ਕੀਤੀ ਗਈ ਹੈ, ਕਿਉਂਕਿ ਜਿਸ ਵੇਲੇ ਦੁਪਹਿਰ ਦੇ ਸਮੇਂ ਮੁਲਾਜ਼ਮ ਉਹਨਾਂ ਦੇ ਰੈਸਟੋਰੈਂਟ ਆਏ, ਉਸ ਵੇਲੇ ਤੰਦੂਰ ਜਿਹੜਾ ਤਿਆਰ ਨਹੀਂ ਸੀ, ਜਿਸ ਦੇ ਮਗਰੋਂ ਉਹਨਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਖਾਣਾ ਦੇਣ ਤੋਂ, ਤੇ ਇਸ ਦੀ ਰੰਜਿਸ਼ ਦੇ ਵਿੱਚ ਹੀ ਰਾਤ ਨੂੰ ਗੁੱਸੇ ਦੇ ਵਿੱਚ ਆਏ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਵੱਲੋਂ ਵਿਅਕਤੀ ਨੂੰ ਥੱਪੜ ਮਾਰੇ ਗਏ, ਉਸ ਨੂੰ ਘਸੀਟਿਆ ਗਿਆ। ਦੱਸ ਦਈਏ ਕਿ ਵਿਅਕਤੀ ਦਾ ਇਹ ਵੀ ਕਹਿਣਾ ਸੀ ਕਿ ਹੋਰ ਵੀ ਕਾਫੀ ਰੈਸਟੋਰੈਂਟ ਜਿਹੜੇ ਨੇ ਰਾਤ ਦੇ ਸਮੇਂ ਤੇ ਚੱਲ ਰਹੇ ਸੀ, ਪਰ ਮਹਿਜ਼ ਉਹਨਾਂ ਦੇ ਰੈਸਟੋਰੈਂਟ ਨੂੰ ਜਿਹੜੇ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਦੇ ਵੱਲੋਂ ਗੁੰ.ਡਾ.ਗਰਦੀ ਕੀਤੀ ਗਈ ਹੈ। ਤੇ ਇਸ ਪੂਰੇ ਮਾਮਲੇ ਦੀਆਂ ਸੀਸੀਟੀਵੀ ਤਸਵੀਰਾਂ ਦਾ ਇੱਕ ਵਾਰ ਤੁਸੀਂ ਵੀ ਰੁਖ ਕਰੋ।
ਸੀਸੀਟੀਵੀ ਤਸਵੀਰਾਂ।